waheguru, ਇਹ ਤਿੰਨ ਵੀਰ ਵ੍ਹੀਲਚੇਅਰ ਤੇ 70 ਕਿਲੋਮੀਟਰ ਖਰੜ ਤੋਂ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸ਼ਹੀਦੀ ਦਿਹਾੜੇ ਤੇ ਮੱਥਾ ਟੇਕਣ ਵ੍ਹੀਲਚੇਅਰ ਤੇ ਹੀ ਚਲੇ ਗਏ। ਬਾਈ ਸਵੇਰੇ 3 ਵਜੇ ਚੱਲੇ ਸੀ ਇਹ ਤੇ ਰਾਤੀ 9 ਵਜੇ ਪਹੁੰਚੇ, ਪੂਰੇ 18 ਘੰਟਿਆਂ 'ਚ। ਮੰਨੋਗੇ, ਰਸਤੇ 'ਚ ਇਹਨਾਂ ਨੂੰ ਬਹੁਤ ਔਕੜਾਂ ਆਈਆਂ। ਉਹ ਯੂਰਿਨ 'ਚ, ਪਿਸ਼ਾਬ 'ਚ ਬਲੱਡ ਤੱਕ ਆ ਗਿਆ, ਹੱਥ ਸਾਰੇ ਛਿੱਲ ਗਏ, ਮਗਰ ਹੌਸਲਾ ਨਹੀਂ ਹਾਰਿਆ ਇਹਨਾਂ ਨੇ। ਕਮਾਲ ਦੇ ਹੀ ਬੰਦੇ ਨੇ ਬਾਈ। ਗੁਰੂ ਗੁਰੂ ਜਪਦੇ ਹੋਏ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਦੇਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ। ਹੁਣ ਮੈਂ ਉਹਨਾਂ ਵੀਰਾਂ ਭੈਣਾਂ ਨੂੰ ਪੁੱਛਦਾ ਹਾਂ ਜਿਨ੍ਹਾਂ ਦੇ ਹੱਥ ਵੀ ਚੱਲਦੇ ਨੇ, ਲੱਤਾਂ ਵੀ ਚੱਲਦੀਆਂ ਨੇ, ਕਿਆ ਤੁਸੀਂ ਤਖਤ ਸ੍ਰੀ ਅਨੰਦਪੁਰ ਸਾਹਿਬ ਸ੍ਰਿਸ਼ਟੀ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਨੂੰ ਨਮਨ ਕਰਨ ਪਹੁੰਚੇ? ਵੀਰੋ ਤੇ ਭੈਣੋ, ਉੱਠੋ ਤੇ ਨਿਕਲੋ ਆਪਦੇ ਘਰਾਂ ਚੋਂ ਔਰ ਗੁਰੂ ਸਾਹਿਬ ਦੀ ਬੇਮਿਸਾਲ ਸ਼ਹਾਦਤ ਨੂੰ ਸੀਸ ਨਿਵਾਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੋ ਤੇ ਹੋ ਸਕੇ ਤਾਂ ਇਹ ਤਿੰਨ ਵੀਰਾਂ ਨੂੰ ਸਲੂਟ ਕਰਦੇ ਹੋਏ ਇਹਨਾਂ ਦੇ ਫੇਸਬੁੱਕ ਪੇਜ ਤੇ ਜ਼ਰੂਰ ਪਹੁੰਚੋ। ਤੁਸੀਂ ਸਿਰਫ ਲਿਖਣਾ ਹੈ Serve Humanity Serve God, ਇਹਨਾਂ ਦਾ ਪੇਜ ਖੁੱਲ ਜਾਂਦਾ ਹੈ। ਬਾਈ ਜੀ ਬਹੁਤ ਨੇਕ ਕੰਮ ਕਰਦੇ ਆ ਤਿੰਨ ਵੀਰ, ਦੇਖਣ ਲਈ ਇਹਨਾਂ ਦੇ ਪੇਜ ਤੇ ਜ਼ਰੂਰ ਪਹੁੰਚੋ ਔਰ ਜੇ ਥੋੜਾ ਜਿਹਾ ਲਾਈਕ ਕਰਦੇ ਹੋ ਨਾ ਤਾਂ ਇਹਨਾਂ ਤਿੰਨ ਅਪਾਹਿਜ ਵੀਰਾਂ ਦੇ ਹੌਸਲੇ ਬਹੁਤ ਵੱਧ ਜਾਣਗੇ। ਇਹਨਾਂ ਨੂੰ ਲਾਈਕ ਕਰਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾਈਏ ਬਾਈ ਆਪਾਂ। ਮੈਂ ਤਾਂ ਕਰਤਾ, ਜੇ ਤੁਸੀਂ ਵੀ ਕਰੋਗੇ ਤਾਂ ਇਹਨਾਂ ਨੂੰ ਹੌਸਲਾ ਬਹੁਤ ਮਿਲੂਗਾ।